ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਫਤਿਹ ਕ੍ਰੀਏਸ਼ਨ ਤੋਂ ਤੁਹਾਨੂੰ ਦੀਦੀ ਕੱਪੜੇ ਦਿਖਾਉਂਦੇ ਹੁੰਦੇ ਆ ਜੀ, ਸੁਖਵਿੰਦਰ ਕੌਰ। ਅਤੇ ਅੱਜ ਮੈਂ ਤੁਹਾਨੂੰ ਉਹਨਾਂ ਨੂੰ ਕੰਮ ਕਰਦੇ ਦਿਖਾਉਂਗੀ। ਵੈਸੇ ਮੈਂ ਬਾਹਰਲੇ ਘਰੇ ਆਏ ਹਾਂ, ਚੋਰੀ ਵੀਡੀਓ ਬਣਾ ਰਹੀ ਹਾਂ। ਮੈਂ ਤੁਹਾਨੂੰ ਦਿਖਾਉਣੀ ਆ ਜੀ। ਕਰ ਲਿਆ ਦੀਦੀ?
ਹੈਂ? ਹਾਂ, ਚੱਕ ਲੈ ਕੈਨੀਆਂ
ਹੂੰ।
ਲਾ ਦੇ ਬਸ, ਧਾਰਾਂ ਚੋ ਕੇ ਕਰ ਦੇ। ਪਤਾ ਕਰ ਲਿਆ ਗੋਹਾ ਸੱਟ ਕੇ ਨਾ। ਆਹ ਚੱਕ ਲੈ ਟੋਕਰਾ, ਇੱਧਰੋਂ ਪੱਠੇ ਪਾ ਦੇ, ਇੱਧਰ ਗੋਹਾ ਵੀ ਪਾ ਦੇ, ਮੈਂ ਇੱਧਰ ਲਾ ਦਾਂ ਮੇਰੇ ਟੋਕਰੇ ਭਰ ਲੈਣੇ।
ਦੇਖੋ ਜੀ, ਅੱਧਾ ਤਾਂ ਕੰਮ ਨਿਬੇੜ ਵਿੱਚ ਚੁੱਕਿਆ, ਥੋੜ੍ਹਾ ਜਿਹਾ ਰਹਿੰਦਾ ਗਾ।
ਆਹ ਕੀ ਕਰੀ ਜਾਂਦੀ ਆ? ਵੀਡੀਓ ਬਣਾਉਣੀ ਹੈ?
ਹਾਂ।
ਨਹੀਂ ਨਹੀਂ, ਵੀਡੀਓ ਨਾ ਬਣਾ ਭੈਣੇ।
ਕੋਈ ਨਾ।
ਸਾਨੂੰ ਕੋਈ ਵੀ ਨਹੀਂ ਵੀਡੀਓ ਪਾਉਣੀ ਹੁਣ ਹੁਣ ਕੱਪੜਿਆਂ ਦੀ ਪਾਉਣੀ ਪਾਉਣੀ ਕੋਈ ਤਾਂ ਨਹੀਂ ਪਾਉਣੀ।
ਕੋਈ ਨਾ।
ਨਹੀਂ ਨਹੀਂ, ਰਹਿਣ ਦੇ।
ਜਦੋਂ ਆਪਾਂ ਕੱਪੜੇ ਦਾ ਕੰਮ ਕਰ ਸਕਦੇ ਹਾਂ, ਦੱਸਦੇ ਹਾਂ ਵੀ ਸਾਰਾ ਹੀ ਅਸੀਂ ਕਰ ਲੈਂਦੇ ਆਗੇ।
ਚੱਲ ਇਹ ਤਾਂ ਕੋਈ ਗੱਲ ਨਹੀਂ, ਤਾਂ ਹੁਣ ਆਪਣਾ ਡੇਲੀ ਦਾ ਹੀ ਕੰਮ ਆਗਾ ਤੇ ਉਹ ਗੱਲ ਆ ਗਈ। ਸੱਚੀ ਵੀਡੀਓ ਬਣਾਈ ਜਾਂਦੀ ਹੈ?
ਹਾਂਜੀ।
ਅੱਛਾ, ਕੀ ਸਾਬਤ ਕਰਨਾ ਚਾਹੁੰਦੀ ਹਾਂ ਵੀਡੀਓ ਬਣਾ ਕੇ?
ਬਈ ਜੇ ਆਪਾਂ ਵੀ ਪੜ੍ਹ ਲਿਖ ਕੇ ਵੀ ਇਕੱਲਾ ਆਪਾਂ ਹੋਰ ਜ ਜੋਬ ਨਹੀਂ ਕਰ ਸਕਦੇ, ਇੱਧਰਲੇ ਕੰਮ ਸਾਰੇ ਕਰ ਸਕਦੇ ਹਾਂ ਆਪਾਂ। ਇਹ 'ਚ ਕੋਈ ਸ਼ਰਮ ਦੀ ਗੱਲ ਨਹੀਂ ਗੀ ਵੀ ਆਪਾਂ।
ਲੈ ਭੈਣੇ, ਨਹੀਂ ਸ਼ਰਮ ਦੀ ਗੱਲ ਕੋਈ ਨਹੀਂ ਗੀ, ਕਿਉਂਕਿ ਉਹਦੇ ਘਰ ਦਾ ਕੰਮ ਆਗਾ ਹਨਾ।
ਹਾਂਜੀ।
ਜਿਵੇਂ ਕਹਿ ਦਿੰਦੇ ਹੁੰਦੇ ਨੇ ਵੀ ਕੰਮ ਤਾਂ ਬੰਦੇ ਦਾ ਕਰਮ ਆਗਾ। ਚਲੋ ਹਾਂ, ਮੰਨਦੇ ਆਪਾਂ ਕੱਪੜੇ ਦਾ ਕੰਮ ਕਰਦੇ ਹਾਂ, ਕਢਾਈਆਂ ਵਗੈਰਾ ਕਰਵਾ ਕੇ ਦੇਣੇ ਆ, ਬਾਹਰ ਭੇਜਦੇ ਆ, ਕਸਟਮਰ ਬਹੁਤ ਜ਼ਿਆਦਾ ਹੈਗਾ ਆਪਣੇ ਕੋਲੇ ਹਨਾ। ਪਰ ਇਹ ਵੀ ਜ਼ਰੂਰੀ ਆ ਘਰ ਦੇ ਕੰਮ ਤੋਂ ਬਿਨਾਂ ਨਹੀਂ।
ਹਾਂਜੀ, ਨਹੀਂ ਕਈ ਲੋਕ ਸ਼ਰਮ ਕਰਦੇ ਆ ਨਾ ਵੀ ਪਸ਼ੂਆਂ ਦੇ ਕੰਮ ਨੂੰ ਥੋੜ੍ਹਾ ਜਿਹਾ।
ਨਹੀਂ ਸ਼ਰਮ ਜੇ ਆਪਾਂ ਇਹ ਜਸਪ੍ਰੀਤ ਮੇਰੀ ਗੱਲ ਸੁਣ, ਜੇ ਆਪਾਂ ਇਹ ਮੰਨ ਕੇ ਚੱਲੀਏ ਵੀ ਇਕੱਲੀ ਪੜ੍ਹਾਈ ਲਿਖਾਈ ਦੇ ਨਾਲ ਹੀ ਆਪਾਂ ਸਾਰਾ ਕੁਝ ਕਰ ਸਕਦੇ ਹਾਂ, ਪੜ੍ਹਾਈ ਲਿਖਾਈ ਤਾਂ ਤੈਨੂੰ ਪਤਾ ਹੀ ਹੈ। ਦੇਖ, ਮੈਂ ਨਰਸ ਹਾਂ ਐਜ ਏ ਪ੍ਰੋਫੈਸ਼ਨਲ, ਕਿਉਂਕਿ ਮੈਂ ਡਿਗਰੀ ਆ ਮੇਰੇ ਕੋਲ ਬੀਐਸਸੀ ਨਰਸਿੰਗ ਆ। ਮੈਂ ਨਰਸ ਹਾਂ, ਦੋ ਵਾਰੀ ਮੈਂ ਗੌਰਮੈਂਟ ਜੋਬ ਮੈਨੂੰ ਮਿਲ ਚੁੱਕੀ ਆ, ਤੀਜੀ ਵਾਰ ਦੀ ਤਿਆਰੀ ਹੈਗੀ, ਠੀਕ ਹੈ। ਤੇ ਨਾਲ ਨਾਲ ਕੱਪੜੇ ਕੰਮ ਕਰਦੇ ਆ। ਪਰ ਇਹ ਪਤਾ ਦੇਖੋ, ਆਪਣੇ ਸਾਰੇ ਪਿੰਡ 'ਚ ਹੀ ਪਤਾ, ਅਗਲਾ ਕਹਿੰਦਾ ਵੀ ਇੰਨੀ ਪੜ੍ਹਾਈ ਲਿਖਾਈ ਕਰਨ ਦੇ ਬਾਵਜੂਦ ਹਨਾ ਵੀ ਇਹ ਘਰ ਦਾ ਪਸ਼ੂਆਂ ਦਾ ਕੰਮ ਕਰਦੀ ਆ, ਨਾਲ ਘਰ ਦਾ ਕਰਦੇ ਆਪਾਂ ਖੇਤੀ ਪੱਤੀ ਕਰ ਦਿਆਂਗੇ ਹਨਾ। ਪਰ ਮੈਂ ਇਹ ਨਹੀਂ ਕਹਿੰਦੀ ਹੁੰਦੀ ਵੀ ਜੇ ਹੁਣ ਆਪਣੇ ਕੋਲੇ ਜੇ ਆਪਾਂ ਗੌਰਮੈਂਟ ਜੋਬ ਕਰਦੇ ਹਾਂ ਤੇ ਬਿਜ਼ਨਸ ਵੀ ਕਰ ਰਹੇ ਹਾਂ ਨਾਲ, ਵੀ ਇਹ ਨਹੀਂ ਹੁੰਦਾ ਹੈਗਾ ਫਿਰ ਆਪਾਂ ਇੱਧਰ ਵੀ ਆਪਾਂ ਪੈਰ ਛੱਡ ਜਾਈਏ ਹਨਾ। ਜਦੋਂ ਤੇਰਾ ਤੈਨੂੰ ਪਤਾ ਆਪਣੇ ਮੰਮੀ ਹੋਰੇ ਬਾਹਰ ਗਏ ਹੋਏ ਸੀਗੇ ਤੇ ਸਾਰਾ ਕੰਮ ਆਪਾਂ ਖੇਤ ਦਾ ਵੀ ਨਾਲ ਇਹਨਾਂ ਦੇ ਸਾਰਾ ਹਨਾ, ਵੀ ਤੁਸੀਂ ਚਲੋ ਖੇਤ ਕੰਮ ਸੰਭਾਲੋ, ਆਪਾਂ ਆਪਦਾ ਕਰ ਦਿਆਂਗੇ ਹਨਾ।
ਹਾਂਜੀ।
ਤੇ ਤੁਹਾਨੂੰ ਪਤਾ ਹੀ ਹੈ ਆਪਣੇ ਕੰਮ ਕੁੰਮਾਂ ਤੋਂ ਬਾਅਦ ਫਿਰ ਖਰਚ ਲੈਣੀ ਹੁੰਦੀ ਆ ਹਨਾ, ਇਹ ਤਾਂ ਆਪਾਂ ਨੂੰ ਆਪ ਨਹੀਂ ਕਰਨਾ ਪੈਂਦਾ। ਪਰ ਮੈਂ ਇਹ ਕਹਿੰਦੀ ਸੀ ਮੇਰੀ ਵੀਡੀਓ ਕਰਦੇ ਵੱਧ ਮੇਰੇ ਕੱਪੜੇ ਕੁੱਪੜੇ ਪਾਉਂਦਾ ਕੋਈ ਨਾ, ਬਾਹਰਲਾ ਨੀ ਮੇਰੇ ਲਈ ਘਰ ਦਾ ਕੰਮ ਤੇ ਤੂੰ ਚੱਕ ਕੇ ਲਿਆ ਉਹ ਕਹਿੰਦੀ ਮੈਂ ਪੱਠੇ ਪਾਉਣੇ, ਤੂੰ ਧਾਰਾਂ ਚੋਣ ਲੱਗ।
ਤੇ ਮੇਰੀ ਗੱਲ ਸੁਣ, ਮੇਰੀ ਤਾਂ ਤੂੰ ਵੀਡੀਓ ਬਣਾ ਦਿੰਦੀ ਹੈਗੀ ਤੇ ਆਪਦਾ ਵੀ ਕੈਮਰੇ ਦੇ ਮੂਹਰੇ ਸ਼ੋਅ ਹੋਣਾ, ਤੂੰ ਆਪਦੇ ਬਾਰੇ ਵੀ ਦੱਸਿਆ ਕਰ।
ਕੋਈ ਨਾ, ਕਿਸੇ ਦਿਨ ਮੈਂ ਵੀ ਹੋਊਂਗੀ।
ਆ ਜਾ, ਆ ਜਾ।
ਆ ਸਾਡੀ ਮਾਸੀ ਆ ਗਈ ਆ ਜੀ।
ਇਹ ਦੇਖੋ, ਇਹ ਇਹ ਬਸ ਮੈਂ ਕਰੀਏ ਨੇ ਗੋਹਾ ਸੁੱਟ ਕੇ ਆ ਗਈ।
ਕਿੰਨਾ ਕੁ ਰਹਿ ਗਿਆ ਤੇਰਾ? ਉਹ ਮੈਂ ਕੱਪੜੇ ਵਾਲੇ ਆਏ ਸੀ।
ਕਸਟਮਰ ਆਏ ਨੇ ਕਿੱਧਰ? ਕੋਈ ਨਾ, ਬਸ ਸਿੱਟਦੀ ਇਸ ਗੋਹਾ ਧਾਰਾਂ ਚੁੱਕ ਕੇ ਆ ਗਏ। ਉਹਨਾਂ ਨੂੰ ਕਹਿ ਦੇ ਜਾਂ ਤਾਂ ਕਿ ਹੁਣ ਸਵੇਰੇ ਆ ਜਾਓ, ਭਾਈ ਹੁਣ ਤਾਂ ਕੰਮਾਂ ਦਾ ਟਾਈਮ ਹੈਗਾ।
ਬੈਠੀ ਹਾਂ।
ਮੈਂ ਕਿਹਾ ਕਿੰਨਾ ਦੀਆਂ ਆਈਆਂ ਨੇ?
ਅੱਜ ਮੇਰਾ
ਅੱਛਾ, ਚਲੋ ਦੇਖ ਲਓ ਜੀ, ਹੁਣ ਤਾਂ ਸਾਡੇ ਇੱਧਰ ਕਸਟਮਰ ਵੀ ਆਏ ਬੈਠੇ ਨੇ ਉੱਧਰ, ਠੀਕ ਹੈ। ਉੱਧਰ ਸਾਡਾ ਹੁਣ ਬਾਹਰਲੇ ਘਰ ਦਾ ਕੰਮ ਵੀ ਪਿਆ ਹੈਗਾ। ਤੇ ਇਹ ਜਸਪ੍ਰੀਤ ਜਿਹੜੀ ਵੀਡੀਓ ਬਣਾਉਂਦੀ ਹੈ ਚੋਰੀਓਂ ਮੇਰੀ, ਤੇ ਇਹਦੇ ਬਾਰੇ ਵੀ ਮੈਂ ਦੱਸ ਦਿੰਦੀ ਹੈਗੀ। ਇਹ ਮੇਰੀ ਦਰਾਣੀ ਆ, ਇਹਦੀ ਵੀ ਡਬਲ ਐਮ ਏ ਕਰੀ ਹੋਈ ਆ। ਕੋਈ ਆਈ ਨਹੀਂ ਹੁੰਦਾ ਵੀ ਜੇ ਆਪਾਂ ਘਰ ਦਾ ਕੰਮ ਕਰਦੇ ਆ ਹਨਾ, ਤੇ ਵੀ ਇਹਦੇ ਵਿੱਚ ਕੋਈ ਵੀ ਆਪਾਂ ਅਨਪੜ੍ਹਾਂਗੇ ਹਨਾ, ਇਹ 'ਚ ਅਨਪੜ੍ਹਤਾ ਵਾਲਾ ਵੀ ਕੋਈ ਕੰਮ ਨਹੀਂ ਹੁੰਦਾ ਤੇ ਕੰਮ ਦੀ ਕੋਈ ਸ਼ਰਮ ਵੀ ਨਹੀਂ ਹੁੰਦੀ, ਠੀਕ ਹੈ।
ਅੱਛੇ ਨਾ
ਤੇ ਹੁਣ
ਜੇ ਆਪਾਂ ਜ਼ਿਆਦਾ ਪੜ੍ਹ ਲਿਖ ਜਾਈਏ, ਇਹਦਾ ਮਤਲਬ ਇਹ ਵੀ ਨਹੀਂ ਹੁੰਦਾ ਵੀ ਅਸੀਂ ਕੰਮ ਵੀ ਨਹੀਂ ਕਰਨਾ।
ਆਏ ਜਿਵੇਂ ਵੀਡੀਓ ਬਣਾ ਬਣਾ ਕੇ।
ਹਾਂ ਹਾਂ, ਪਰ ਇੱਕ ਗੱਲ ਇੱਕ ਗੱਲ ਇਹ ਹੈਗੀ ਆ, ਜਦੋਂ ਮੇਰਾ ਰਿਸ਼ਤਾ ਕਰਿਆ ਸੀਗਾ ਉਦੋਂ ਤਾਂ ਇਹੀ ਗੱਲ ਕਰੀ ਸੀਗੀ ਵੀ ਭਾਈ ਸਾਡੀ ਕੁੜੀ ਬਾਹਰ ਹੋਸਟਲ 'ਚ ਪੜ੍ਹੀ ਆ, ਨਰਸ ਲੱਗੀ ਹੋਈ ਆ, ਠੀਕ ਹੈ, ਵੀ ਇੱਧਰਲਾ ਕੰਮ ਨਹੀਂ ਕਰੂਗੀ। ਪਰ ਦੇਖੋ ਹਨਾ, ਜਦੋਂ ਆਪਾਂ ਇਹ ਲਾਈਨ 'ਚ ਆ ਜਾਂਦੇ ਹਾਂ, ਇੱਧਰ ਆਪਦਾ ਹਨਾ ਕਬੀਲਦਾਰ ਨੂੰ ਸਮਝਦੇ ਆਂਗੇ ਹਨਾ, ਤਾਂ ਇਹਦੇ ਬਿਨਾਂ ਵੀ ਕੁਛ ਨਹੀਂ ਬਣਦਾ ਹੈਗਾ। ਦੇਖੋ, ਆਪਾਂ ਮੁੱਲ ਦੀਆਂ ਚੀਜ਼ਾਂ ਲੈਂਦੇ ਹਾਂ, ਦੁੱਧ ਲੈਂਦੇ ਹਾਂ, ਇਹਨਾਂ 'ਚ ਇੰਨੀਆਂ ਮਿਲਾਵਟਾਂ ਹੁੰਦੀਆਂ ਨੇਗੀਆਂ ਹਨਾ। ਤੇ ਦੇਖੋ, ਜੇ ਆਪਾਂ ਆਪਦੇ ਘਰੇ ਕੰਮ ਕਰਾਂਗੇ, ਨਾਲ ਤਾਂ ਪੈਸੇ ਦੀ ਬਚਤ ਹੁੰਦੀ ਆ, ਬਾਕੀ ਫਿਰ ਆਪਾਂ ਸਾਰੀਆਂ ਚੀਜ਼ਾਂ ਹੈਗੀਆਂ ਨੇ, ਜਿਵੇਂ ਦੁੱਧ ਹੋ ਗਿਆ ਪਿਓਰ ਪੀਂਦੇ ਹਾਂ, ਬੱਚੇ ਖਾਂਦੇ ਪੀਂਦੇ ਹੈਗੇ ਹਨਾ, ਬਿਮਾਰੀਆਂ ਤੋਂ ਰਹਿਤ ਰਹਿਣੇ ਹੈਗੇ। ਹਾਂ, ਤੁਸੀਂ ਮੈਨੂੰ ਜ਼ਿਆਦਾਤਰ ਕਹਿ ਦੇਣਾ ਘਰੇ ਵੀ ਇਹ ਥੋੜ੍ਹਾ ਜਿਹਾ ਜ਼ਿਆਦਾ ਕਹਿ ਦਿੰਦੀ ਬਿਮਾਰੀਆਂ ਹੋ ਜਾਣਗੀਆਂ ਵੀ ਮਿਲਾਵਟ ਵਾਲੀ ਚੀਜ਼ਾਂ ਨੇਗੀਆਂ ਜੇ ਉਹ, ਕਿਉਂਕਿ ਤੁਹਾਨੂੰ ਪਤਾ ਹਨਾ ਮੈਂ ਮੈਡੀਕਲ ਪ੍ਰੋਫੈਸ਼ਨ ਚੋਂ ਆ ਵੈਸੇ, ਤੇ ਥੋੜ੍ਹਾ ਜਿਹਾ ਫਿਰ ਇਹ ਚੀਜ਼ ਬੰਨੀ ਮੈਂ ਜ਼ਿਆਦਾ ਜਾਣੀ ਹੁੰਦੀ ਹੈਗੀ। ਚਲੋ ਉਹ ਤਾਂ ਫਿਰ ਬਾਹਲਾ ਗੱਲ ਹੋ ਜੂਗੀ ਨਾ ਵੱਡੀ, ਉਹਨਾਂ ਨੇ ਆਪਾਂ ਕਰਾਂਗੇ। ਤੇ ਚੱਲ ਬਸ ਅੱਜ ਵੀ ਵੀਡੀਓ ਬਣਾ ਲਈ ਇਹਨੇ ਤੇ ਸਾਡਾ ਸਾਡਾ
ਚਲੋ ਠੀਕ ਆ ਜੀ, ਹੁਣ ਤੁਹਾਨੂੰ ਅਸੀਂ ਥੋੜੇ ਟਾਈਮ ਤੱਕ ਕੱਪੜੇ ਦੀ ਵੀ।
ਕਸਟਮਰ ਵੀ ਬੈਠੇ ਨੇ ਇੱਧਰ, ਸਾਡਾ ਕੰਮ ਵੀ ਪਿਆ ਹੈਗਾ। ਤੇ ਠੀਕ ਹੈ ਜੀ, ਓਕੇ।